ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਸਖਤੀ ਦੇ ਨਾਲ ਕਦਮ ਉਠਾ ਰਹੀ ਹੈ ਤੇ ਇਸ ਦੇ ਮੱਦੇਨਜ਼ਰ ਨਸ਼ਾ ਤਸਕਰੀ ਕਰਨ ਵਾਲੇ ਗਿਰੋਹ ਨੂੰ ਝਟਕਾ ਦਿੰਦੇ ਹੋਏ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਸ਼ਾ ਤਸਕਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਤੇ ਇਹਨਾਂ ਦੇ ਕਬਜ਼ੇ ਵਿੱਚੋਂ 3 ਕਿੱਲੋ ਅਫੀਮ, ਇੱਕ ਰਿਵਾਲਵਰ 32 ਬੋਰ, ਇੱਕ ਰਾਈਫਲ 12 ਬੋਰ ਤੇ ਇੱਕ ਰਾਈਫਲ ਸਪਰਿੰਗਫੀਲਡ, 44 ਜਿੰਦਾ ਰੌਂਦ ਤੇ 20,000 ਰੁਪਏ ਦੀ ਡਰੱਗ ਮਨੀ ਸਮੇਤ ਇੱਕ ਫੋਰਚੂਨਰ ਗੱਡੀ ਤੇ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਨੇ। ਤੇ ਇਸ ਗੱਲ ਦੀ ਜਾਣਕਾਰੀ ਦਿੰਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਦੇ ਇਨਵੈਸਟੀਗੇਸ਼ਨ ਡੀਸੀਪੀ ਨੇ ਦੱਸਿਆ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਸਪੈਸ਼ਲ ਮੁਹਿੰਮ ਚਲਾ ਕੇ ਮੁਲਜ਼ਮਾਂ ਨੂੰ ਪ੍ਰਤਾਪ ਸਟੀਲ ਮਿਲ ਛੇਹਰਟਾ ਦੇ ਖੇਤਰ ਤੋਂ ਕਾਬੂ ਕੀਤਾ ਗਿਆ ਤੇ ਇਹ ਉਸ ਵੇਲੇ ਕਾਬੂ ਕੀਤੇ ਗਏ ਨੇ ਜਦੋਂ ਇਹ ਅਫੀਮ ਦੀ ਖੇਪ ਕਿਸੇ ਅਣਪਛਾਤੇ ਵਿਅਕਤੀ ਨੂੰ ਦੇਣ ਦੇ ਲਈ ਜਾ ਰਹੇ ਸੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ 'ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ, ਐਸਪੀ ਸਾਹਿਬ ਵਿਰਕ ਸਾਹਿਬ, ਕਮਲਜੀਤ ਸਿੰਘ ਏਸੀਪੀ ਸਾਹਿਬ ਅਤੇ ਦਿਲਬਾਗ ਸਿੰਘ ਸੀਆਈਏ ਦੇ ਜਿਹੜੇ ਇੰਚਾਰਜ ਆ, ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ, ਜਿਹਦੇ ਤਹਿਤ ਦੋ ਬੰਦੇ, ਸੁਰਜੀਤ ਸਿੰਘ ਜਿਹੜਾ ਆ ਇਹ ਭੱਗੂਪੁਰ ਹੈ ਅਜਨਾਲੇ ਦੇ ਵਿੱਚ ਪਿੰਡ, ਐਂਡ ਇਹਦੇ ਨਾਲ ਗੁਰਕੀਰਤ ਆ ਵਡਾਲੀ ਇੱਥੇ ਛੇਹਰਟੇ ਦਾ, ਇਹ ਦੋ ਜਾਣਿਆਂ ਨੂੰ ਅਰੈਸਟ ਕੀਤਾ ਆ ਔਰ ਇੱਕ FIR 17 number NDPS act ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿੱਲੋ ਓਪੀਅਮ ਔਰ ਤਿੰਨ ਵੈਪਨ ਨੇ, ਇੱਕ 32 ਬੋਰ ਰਿਵਾਲਵਰ ਆ, ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20 ਹਜ਼ਾਰ ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ, ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਇਹਨਾਂ ਦੇ ਉੱਪਰ ਪਹਿਲੇ ਵੀ ਕੋਈ ਮੁਕੱਦਮੇ ਦਰਜ ਨੇ?
ਉਮਰ ਕਿੰਨੀ?
ਜਿਹੜਾ ਸੁਰਜੀਤ ਸਿੰਘ ਹੈ ਜੀ, ਇਹ 44 ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ, ਉਹ 21 ਸਾਲ ਆ। ਜਿਹੜਾ ਸੁਰਜੀਤ ਹੈ, ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਊਂਡ ਆ, ਸਰਾਏ ਅਮਾਨਤ ਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿੱਲੋ ਓਪੀਐਮ ਦਾ 2014 ਦਾ। ਔਰ ਇਹ ਜਿਹੜਾ ਮੁੰਡਾ ਯੰਗ ਆ, ਨੈਚੁਰਲੀ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਅਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ 'ਚ ਰੁਝਾਨ ਹੈਗਾ, ਇਹਨੇ ਉਹਨੂੰ ਨਾਲ ਲਾ ਲਿਆ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ, ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ। ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ।
ਫਿਲਹਾਲ ਪੁਲਿਸ ਵੱਲੋਂ ਦੋਵੇਂ ਦੋਸ਼ੀਆਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਪਤਾ ਕਰਨ ਤੇ ਡਰੱਗ ਸਪਲਾਇਰਾਂ, ਡੀਲਰਾਂ ਤੇ ਉਹਨਾਂ ਦੇ ਦੁਕਾਨਦਾਰਾਂ ਦੇ ਪੂਰੇ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਲਈ ਹੋਰ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹੁਣ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਰਿਮਾਂਡ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੁਲਿਸ ਵੱਲੋਂ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈ। Bureau report, Jagbani TV.